ਮੁਸਲਮਾਨ ਅੱਲਾ ਯਾਰ ਖਾਨ ਲਿਖਦਾ ਹੈ, ਜਿਸ ਦਮ ਅਨੰਦਪੁਰ ਮੇਂ ਸਤਿਗੁਰੂ ਮੁਕੀਮ ਥੇ, ਹਮ ਗਾਹਾ ਘਰ ਕੇ ਲੋਗ ਥੇ ਔਰ ਕੁਛ ਨਦੀਮ ਥੇ, ਚਾਰੋਂ ਤਰਫ ਸੇ ਕਿਲੇ ਕੋ ਘੇਰੇ ਗਨੀਮ ਥੇ, ਫੂਟੇ ਸੇ ਰਿਜ਼ਕ ਕੇ ਦਿਲ ਸਿੰਘੋ ਦੋ ਨੀਮ ਥੇ, ਪਿਆਸੇ ਥੇ ਔਰ ਭੂਖ ਕੀ ਸ਼ਿੱਦਤ ਵੀ ਕਮਾਲ ਥੀ, ਥੀ ਮੁਖਤਸਰ ਸੀ ਫੌਜ ਸੋ ਵੋ ਵੀ ਨਿਢਾਲ ਥੀ। ਲੱਖਾਂ ਦਾ ਕਹਿੰਦੇ ਘੇਰਾ ਪੈ ਗਿਆ ਹੈ, ਦੁਸ਼ਮਣ ਬਹੁਤੇ ਨੇ, ਸੱਜਣ ਥੋੜੇ ਨੇ। ਫਿਰ ਕਹਿੰਦੇ ਸਿੰਘ ਕਿਤੇ ਪਹਿਲੀ ਜੰਗ ਹੀ ਥੋੜਾ ਲੜ ਰਹੇ ਨੇ, ਦੋ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਹੈ ਜੰਗਾਂ ਲੜਦਿਆਂ ਨੂੰ। ਜੰਗ ਜਿੱਤ ਲੈਂਦੇ ਨੇ, ਕੁਝ ਦਿਨਾਂ ਦੇ ਵਕਫੇ ਤੇ ਫਿਰ ਝਗੜਾ ਖੜਾ ਹੋ ਜਾਂਦਾ ਹੈ। ਤੋ ਘਮਸਾਨ ਦਾ ਯੁੱਧ ਕਹਿੰਦੇ ਇੱਥੇ ਮਚਣਾ ਹੈ, ਪਰ ਮੁਸ਼ਕਲ ਇੱਥੇ ਇਹ ਖੜੀ ਹੋ ਗਈ ਵੀ ਵੀਹ ਗੁਣਾ ਫੌਜਾਂ ਵੱਧ ਨੇ ਮੁਗਲਾਂ ਕੋਲ ਤੇ ਰਾਜਿਆਂ ਕੋਲ। ਉਹ ਲਿਖਦਾ ਅੱਲਾ ਯਾਰ ਖਾਂ, ਅਦਾ ਕੀ ਫੌਜ ਕੇ ਨਾ ਸ਼ੁਮਾਰੋ ਹਿਸਾਬ ਥੇ, ਸਰਦਾਰੇ ਫੌਜ ਏਕ ਨਹੀਂ ਦੋ ਨਵਾਬ ਥੇ, ਰਾਜੇ ਕਈ ਪਹਾੜ ਕੇ ਹਮ ਰਕਾਬ ਥੇ, ਸਿੰਘੋਂ ਸੇ ਬਿਸ਼ਤ ਚੰਦ ਯਹ ਸ਼ੈਖੋ ਸ਼ਾਬ ਥੇ। ਹੁਣ ਸਾਫ਼ ਕਹਿ ਰਿਹਾ ਮੁਸਲਮਾਨ, ਕਹਿੰਦਾ ਇਹ ਝਗੜਾ ਜਿਹੜਾ ਹੈ ਇਹ ਦਿੱਲੀ ਦੇ ਤਖਤ ਤੇ ਗੁਰੂ ਗੋਬਿੰਦ ਸਿੰਘ ਦਾ ਹੈ ਤੇ ਨਾਲ ਰਲੇ ਹੋਏ ਨੇ ਬਾਈ ਧਾਰ ਦੇ ਰਾਜੇ, ਰਜਵਾੜੇ ਨਾਲ ਨੇ। ਇਹ ਉਹੀ ਨੇ ਜਿਨ੍ਹਾਂ ਨੇ ਡੋਲੇ ਦੇ ਕੇ ਧੀਆਂ ਦੇ ਥੋੜਾ ਬਹੁਤਾ ਰਾਜ ਭਾਗ ਬਚਾਇਆ ਹੋਇਆ ਹੈ, ਬੁਜ਼ਦਿਲ ਲੋਕ। ਬਿਸ਼ਤ ਚੰਦ ਫਾਰਸੀ ਚ ਕਹਿੰਦੇ ਨੇ ਵੀਹ ਗੁਣਾ ਨੂੰ। ਜੇ ਗੁਰਾਂ ਕੋਲ ਦਸ ਹਜ਼ਾਰ ਸੂਰਮਾ ਤੇ ਵੀਹ ਗੁਣਾ ਦੋ ਲੱਖ ਫੌਜ ਹੈ, ਅੰਦਾਜ਼ਨ ਕਹਿ ਰਹੇ ਨੇ, ਕਹਿੰਦੇ ਇਹਦੇ ਨਾਲੋਂ ਵੱਧ ਕੇ ਹੀ ਹੋਵੇਗੀ। ਸਿੰਘ ਚਾਹੁੰਦੇ ਨੇ ਜਾਨਾਂ ਵਾਰ ਦਈਏ। ਗੁਰਦੇਵ ਕਹਿੰਦੇ ਅਜਾਈਂ ਲਹੂ ਨਹੀਂ ਡੁੱਲਣ ਦੇਣਾ, ਮੁਰੀਦ ਐਵੇਂ ਨਹੀਂ ਮੈਂ ਮਰਨ ਦੇਣੇ, ਐਵੇਂ ਸ਼ਹੀਦੀਆਂ ਨਹੀਂ ਹੋਣ ਦੇਣੀਆਂ, ਨੀਤੀ ਨਾਲ ਜੰਗ ਲੜੀ ਜਾਵੇਗੀ। ਗਰਮੀਆਂ ਲੰਘੀਆਂ, ਵਰਖਾ ਦੀ ਰੁੱਤ ਲੰਘੀ, ਸਿਆਲ ਆ ਗਿਆ।
ਛੇ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਹੈ ਜੰਗ ਚੱਲਦੀ ਨੂੰ, ਜਿੱਤ ਹਾਰ ਨਹੀਂ ਹੋਈ। ਹੁਣ ਤੁਸੀਂ ਸਿਆਣੇ ਹੋ, ਦੋ ਢਾਈ ਲੱਖ ਫੌਜ ਦਾ ਰਾਸ਼ਨ ਰੋਜ਼ ਕਿੱਥੋਂ ਆਵੇ? ਖਰਚਾ ਵੀ ਹੈ, ਫਿਰ ਜਿੱਤ ਵੀ ਨਹੀਂ ਮਿਲ ਰਹੀ, ਪਹਾੜੀ ਇਲਾਕਾ ਵੀ ਬਰਬਾਦ ਹੋ ਗਿਆ ਹੈ। ਹਾਲਾਤ ਇਹ ਬਣ ਗਏ ਵੀ ਸ਼ਾਹੀ ਫੌਜ ਬਗਾਵਤ ਕਰਨ ਲਈ ਤਿਆਰ ਹੋ ਗਈ ਵੀ ਇਹ ਸਾਥੋਂ ਨਹੀਂ ਲੜਿਆ ਜਾਂਦਾ। ਤੇ ਬਾਈ ਧਾਰੀ ਰਾਜਿਆਂ ਨੇ ਨਾਜ਼ਮ ਵਜ਼ੀਰ ਖਾਂ ਹੁਣਾਂ ਵਿਉਂਤ ਘੜੀ ਵੀ ਕਿਲੇ ਅੰਦਰ ਨੇ ਗੁਰਦੇਵ, ਸੂਰਜ ਚੜ੍ਹਦਿਆਂ ਬਿਗਲ ਵੱਜਦਾ ਹੈ, ਮੈਦਾਨੇ ਜੰਗ ਵਿੱਚ ਆ ਕੇ ਲੜਦੇ ਨੇ, ਸੂਰਜ ਛਿਪਦਾ ਹੈ, ਸਮਾਪਤੀ ਦਾ ਬਿਗਲ ਵੱਜਦਾ, ਵਾਪਸ ਮੁੜ ਜਾਂਦੇ ਨੇ। ਇਹ ਮਾਰਿਆ ਨਹੀਂ ਮਰਨਗੇ। ਕਿਲੇ ਅੰਦਰ ਰਾਸ਼ਨ ਪਾਣੀ ਜਾਣਾ ਬੰਦ ਕਰ ਦਿਓ, ਪਾਣੀ ਜਾਣਾ ਬੰਦ ਕਰ ਦਿਓ, ਭੁੱਖੇ ਤਿਹਾਏ ਜਾਂ ਤੇ ਮਰ ਮੁੱਕ ਜਾਣਗੇ ਜਾਂ ਈਨ ਮੰਨ ਲੈਣਗੇ। ਤੇ ਘੇਰਾ ਇੰਨਾ ਕੁ ਹਟਵਾਂ ਕਰ ਲਓ ਕਿਲੇ ਦੇ ਕੋਲੋਂ ਵੀ ਤੀਰਾਂ ਦੀ ਰਫਲਾਂ ਦੀ ਮਾਰ ਉੱਥੋਂ ਤੱਕ ਨਾ ਪਵੇ। ਹਟਵੇਂ ਬਹਿ ਗਏ। ਲੜਨ ਦੀ ਜਗ੍ਹਾ ਇਹ ਨੀਤੀ ਵਰਤ ਲਈ, ਕਿਉਂਕਿ ਲੜ ਕੇ ਨੁਕਸਾਨ ਬੜਾ ਉਠਾਇਆ ਇਹਨਾਂ ਨੇ। ਹੁਣ ਮੌਸਮ ਦੇ ਬਦਲਾਅ ਨਾਲ ਰੋਗ ਵੀ ਪੈਦਾ ਹੁੰਦੇ ਨੇ ਸਰੀਰ ਨੂੰ। ਖਸਤਾ ਹਾਲਤ ਹੋ ਗਈ ਸ਼ਾਹੀ ਫੌਜਾਂ ਦੀ ਤੇ ਸਿੰਘਾਂ ਦੀ ਹਾਲਤ ਮੁੱਠੀ ਭਰ ਘੋੜਿਆਂ ਦੀ ਖੁਰਾਕ ਛੋਲੇ ਖਾ ਕੇ ਗੁਜ਼ਾਰਾ ਕਰਨਾ ਪਿਆ। ਰੁੱਖਾਂ ਦਾ ਸੱਕ ਲਾਹ ਕੇ ਪਾਣੀ ਚ ਉਬਾਲ ਲੈਂਦੇ ਨੇ ਤੇ ਉਹ ਪਾਣੀ ਛਕ ਲੈਂਦੇ ਨੇ। ਪਰ Positivity ਵੇਖੋ, ਚੜ੍ਹਦੀਕਲਾ ਵੇਖੋ। ਪੁੱਛਦੇ ਨੇ ਇੱਕ ਦੂਜੇ ਨੂੰ, ਅੱਜ ਛਕਿਆ ਕੀ ਹੈ? ਇਹ ਨਹੀਂ ਆਂਦੇ ਘੋੜਿਆਂ ਦੀ ਖੁਰਾਕ ਛੋਲੇ ਛਕੇ ਨੇ, ਆਂਦੇ ਬਦਾਮ ਛਕੇ ਨੇ। ਜੇ ਸੱਕ ਉਬਾਲ ਕੇ ਛਕਿਆ, ਇਹ ਨਹੀਂ ਕਹਿੰਦੇ ਵੀ ਇਹ ਤੇ ਸੱਕ ਉਬਾਲਿਆ ਹੈ ਉਹਦਾ ਪਾਣੀ ਛਕਿਆ, ਕਹਿੰਦੇ ਸਦਾ ਗੁਲਾਬ ਛਕਿਆ ਹੈ। ਇਹ ਬਾਣੀ ਦਾ ਪ੍ਰਤਾਪ ਹੈ। ਅੱਸੀ ਅੱਸੀ ਰੁਪਈਏ ਮੁੱਲ ਪਏ ਸਾਡੇ ਸਿਰਾਂ ਦੇ, ਅਸੀਂ ਉਦੋਂ ਨਹੀਂ ਮੁੱਕੇ। ਮਾਝੇ ਦੀ ਧਰਤੀ ਤੇ ਦੋ ਹੀ ਲੱਭੇ ਸੀ, ਬਾਬਾ ਗਰਜਾ ਸਿੰਘ, ਬੋਤਾ ਸਿੰਘ, ਅਸੀਂ ਉਦੋਂ ਨਹੀਂ ਮੁੱਕੇ। ਅੱਜ ਕਰੋੜਾਂ ਵਿੱਚ ਹੋ ਗਏ ਆ, ਮੁੱਕ ਅੱਜ ਵੀ ਨਹੀਂ ਸਕਦੇ, ਕਿਉਂਕਿ ਨਾ ਤੁਸੀਂ ਮੇਰੇ ਮੋਢਿਆਂ ਤੇ ਹੀ ਖਲੋਤੇ ਹੋ, ਨਾ ਪੰਥ ਕਿਸੇ ਆਗੂ ਦੇ ਮੋਢਿਆਂ ਤੇ ਹੀ ਖਲੋਤਾ ਰਹਿ ਸਕਦਾ ਹੈ। ਇਹ ਖਾਲਸਾ ਪੰਥ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਏ, ਇਹ ਬਾਪੂ ਦੇ ਮੋਢਿਆਂ ਤੇ ਹੈ, ਉਹ ਕਦੇ ਵੀ ਡਿੱਗਣ ਨਹੀਂ ਦਵੇਗਾ। ਤੋ ਢਹਿੰਦੀ ਕਲਾ ਦੀ ਬਾਤ ਗੁਰੂ ਦੀ ਹਜ਼ੂਰੀ 'ਚ ਖਾਲਸਾ ਨਹੀਂ ਕਰਦਾ, ਚੜ੍ਹਦੀਕਲਾ ਦੀ ਬਾਤ ਹੁੰਦੀ ਹੈ। ਜਿਹੜੇ ਰੋਜ਼ ਢਹਿੰਦੀ ਕਲਾ ਦੀਆਂ ਬਾਤਾਂ ਪਾਉਂਦੇ ਨੇ, ਇੱਕ ਦਿਨ ਢਹਿ ਜਾਂਦੇ ਨੇ।
ਤੇ ਜਿਹੜੇ ਚੜ੍ਹਦੀਕਲਾ ਦੀਆਂ ਬਾਤਾਂ ਪਾਉਂਦੇ ਨੇ ਉਹਨਾਂ ਦੀ ਚੜ੍ਹਤ ਹੁੰਦੀ ਹੈ। ਤੇ ਜਿੱਥੇ ਤੁਹਾਨੂੰ ਕੌਮ ਦੇ ਵਿੱਚ ਮਹਿਸੂਸ ਹੋਵੇ ਨਾ ਵੀ ਊਣਤਾਈ ਹੈ, ਉੱਥੇ ਥਿੰਕ ਟੈਂਕ ਜਿਹੜੇ ਕੌਮ ਦੇ ਨੇ ਉਹ ਬੰਦ ਕਮਰੇ 'ਚ ਵਿਚਾਰ ਕਰਦੇ ਨੇ। ਉਹ ਮੀਡੀਏ ਦੇ ਸਾਵੇਂ ਕਦੇ ਵੀ ਨੀਤੀ ਨਹੀਂ ਦੱਸਦੇ ਕੌਮ ਦੀ ਵੀ ਅਸੀਂ ਕੀ ਕਰਨਾ ਹੈ ਜਾਂ ਕੀ ਨਹੀਂ ਕਰਨਾ। ਸਾਡੇ ਮੋਰਚੇ ਕਾਮਯਾਬ ਕਿਉਂ ਨਹੀਂ ਹੁੰਦੇ? ਕੁੱਲ ਜਹਾਨ ਦੇ ਮੀਡੀਏ ਅੱਗੇ ਤੇ ਅਸੀਂ ਸਾਰਾ ਕੁਝ ਦੱਸਿਆ ਹੁੰਦਾ ਵੀ ਕੱਲ ਨੂੰ ਕੀ ਕਰਨਾ, ਪਰਸੋਂ ਕੀ ਕਰਨਾ। ਪਿਛਲਾ ਇਤਿਹਾਸ ਬੋਲੋ, ਸਾਰੀਆਂ ਹੀ ਗੁਰਿੱਲਾ ਲੜਾਈਆਂ ਲੜੀਆਂ ਅਸੀਂ। ਆ ਰੌਲਾ ਪਾ ਪਾ ਕੇ ਆਪ ਤੇ ਏਜੰਸੀਆਂ ਨੂੰ ਦੱਸਦੇ ਅਸੀਂ ਆਹ ਕੰਮ ਕਰਨਾ, ਉਹ ਕੰਮ ਕਰਨਾ। ਕਾਮਯਾਬੀ ਕਿੱਥੇ ਹੈ? ਹਾਂ, ਵਾਹ ਵਾਹ ਬੜੀ ਕਰਦੀ ਹੈ ਸੰਗਤ, ਡਾਲਰ ਬੜੇ ਚੜ੍ਹਦੇ ਨੇ ਜੀ, ਗੱਲ ਬੜੀ ਕਰਦੀ ਹੈ, ਬੁਲਾਰੇ ਨੇ ਬਾਤ ਬੜੀ ਕੀਤੀ ਹੈ। ਨੀਤੀ ਦੀਆਂ ਬਾਤਾਂ ਬੰਦ ਕਮਰੇ 'ਚ, ਗੁਰੂ ਦੀ ਹਜ਼ੂਰੀ ਵਿੱਚ ਚੜ੍ਹਦੀਕਲਾ ਦੀਆਂ ਬਾਤਾਂ ਵੀ ਕੱਲ ਨੂੰ ਕਿਧਰੇ ਕੌਮ ਤੇ ਭੀੜ ਪਵੇ ਤੇ ਵੱਡੇ ਵਡੇਰਿਆਂ ਵਾਂਗੂ ਇਹਨਾਂ ਵਿੱਚੋਂ ਹੀ ਉੱਠ ਕੇ ਸ਼ਸਤਰਧਾਰੀ ਸੂਰੇ ਖੜੇ ਹੋ ਜਾਣ। ਤੇ ਜੇ ਅਸੀਂ ਨੈਗੇਟਿਵਿਟੀ ਦਾ ਪ੍ਰਚਾਰ ਕਰੀ ਗਏ, ਮਾਰੇ ਗਏ, ਲੁੱਟੇ ਗਏ, ਵਾਕਿਆ ਹੀ ਮਾਰੇ ਜਾਵਾਂਗੇ, ਲੁੱਟੇ ਜਾਵਾਂਗੇ। ਕਦੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਿਓ, ਇੱਥੇ ਚੜ੍ਹਦੀਕਲਾ ਦੀ ਬਾਤ ਚੱਲਦੀ ਹੈ ਹਜ਼ੂਰੀ ਵਿੱਚ। ਸਤਿਗੁਰ ਮੇਰਾ ਤਾਣ ਤਾਣ, ਮਾ Guru is power of powerless. ਅਸੀਂ ਕੌਣ ਆ ਲੜਨ ਵਾਲੇ? ਇਹ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਲੜਾਉਂਦਾ ਹੈ। ਤੋ ਧਿਆਨ ਦਿਓ।